ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਵੇ ਮੰਜੇ ਤੇ ਪਿਆ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ 6 ਵੱਜਣ ਵਾਲੇ ਆ, ਮਾਰਨਿੰਗ ਦਾ ਟਾਈਮ ਆ। ਅੱਜ ਹੈਗੀ ਹੈ ਚੇਤ ਮਹੀਨੇ ਦੀ 14 ਆ ਤੇ ਅੱਜ ਸਾਰਿਆਂ ਨੇ ਤਕਰੀਬਨ ਆਪੋ ਆਪਣੇ ਵੱਡ ਵਡੇਰਿਆਂ ਦੀ ਮੰਨ ਮਨੌਤੀ ਕਰਨੀ ਹੈ, ਹੈਨਾ। ਤੇ ਅੱਜ ਤਾਂ ਸੋਨੀ ਵੀ ਹਨੇਰੇ ਹੀ ਆ ਗਈ, ਉਹਨੇ ਵੀ ਗੋਹਾ ਸਿੱਟ ਤਾ, 5 ਵਜੇ ਆ ਗਈ ਸੀ ਜਦੋਂ ਧਾਰਾਂ ਚੋਣ ਲੱਗੇ। ਹਜੇ ਥੋੜਾ ਜਿਹਾ ਬਸ ਦਿਨ ਚੜਨ ਵਾਸਤੇ ਪੈ ਜੀ ਪਾਟਦੀ ਆ ਤੇ ਸੋਨੀ ਗੋਹਾ ਸੱਟ ਹਟੀ ਆ। ਮੈਂ ਵੀ ਬਸ ਮੋਟਾ ਮੋਟਾ ਜਿਹਾ ਕਰ ਲਿਆ, ਚਾਹ ਪੀਣ ਲੱਗੇ ਆ ਹੁਣ ਆਪਾਂ। ਕੱਪੜੇ ਮਸ਼ੀਨ 'ਚ ਪਾ ਤੇ, ਭਾਂਡਿਆਂ ਵਾਸਤੇ ਪਾਣੀ ਭਰ ਕੇ ਰੱਖ ਲਿਆ। ਝਾੜੂ ਚੱਕਣ ਲੱਗੀ ਸੀਗੀ, ਮੈਂ ਕਿਹਾ ਝਾੜੂ ਲਾ ਦਾਂ ਪਹਿਲਾਂ, ਜਦ ਨੂੰ ਮਸ਼ੀਨ 'ਚ ਗੀੜੇ ਆ ਜਾਣਗੇ। ਤੇ ਹੁਣ ਚੱਲ ਮੈਂ ਕਿਹਾ ਪਹਿਲਾਂ ਚਾਹ ਪੀ ਲਾਂ, ਦੁੱਧ ਮਧਾਣੀ ਲਾਈ ਪਈ ਆ, ਘਿਓ ਪੂੰਝਾਂਗੇ। ਅੱਜ ਮੈਂ ਕਿਹਾ ਚੱਲ ਸਵੇਰੇ ਸਵੇਰੇ ਅੰਮ੍ਰਿਤ ਵੇਲੇ ਆ ਆਪਣਾ ਨਾ ਇੱਥੇ ਦਿਖਾਉਨੇ ਤੁਹਾਨੂੰ ਬੈਕ ਕੈਮਰਾ ਕਰਕੇ ਅੰਜੀਰ ਦਾ ਬੂਟਾ, ਇੱਥੇ ਚਿੜੀਆਂ ਬੋਲਦੀਆਂ ਆਵੇ, ਆਵਾਜ਼ ਆਉਂਦੀ ਹੈ ਨਾ ਸਵੇਰੇ ਸਵੇਰੇ ਅੰਮ੍ਰਿਤ ਵੇਲੇ ਕੰਨਾਂ 'ਚ ਆਵਾਜ਼ ਪੈਂਦੀ ਹੈ ਜਾਨਵਰਾਂ ਦੀ ਤੇ ਬਹੁਤ ਵਧੀਆ ਲੱਗਦਾ। ਗੁਰਬਾਣੀ ਕੰਨਾਂ 'ਚ ਪੈਂਦੀ ਹੈ ਜੇ ਆਪਾਂ ਅੰਮ੍ਰਿਤ ਵੇਲੇ ਉੱਠਦੇ ਹਾਂ ਤਾਂ। ਇੱਧਰ ਵੱਡੀ ਲਾਈਟ ਜਗਾਈ ਸੀਗੀ, ਸੋਨੀ ਸਿੱਟਦੀ ਸੀਗੀ ਗੋਹਾ। ਉਹ ਆਪਾਂ ਉੱਥੇ ਨਾ ਆਪਣੇ ਉੱਪਰ ਆਵੇ ਦੋ ਲੱਗੀਆਂ, ਇੱਕ ਵੱਡੀ ਟੂਬ, ਇੱਕ ਬੱਲਬ, ਇੱਕ ਤਾਂ ਕੈਮਰਾ ਜਗਦਾ ਹੁੰਦਾ। ਤੇ ਫਿਰ ਹੁਣ ਦੋਨੇ ਤਿੰਨੇ ਸਾਰੀਆਂ ਹੀ ਛੱਡਤੀਆਂ ਸੀਗੀਆਂ ਵੀ ਸੋਨੀ ਚੱਲ। ਰਾਤ ਕੂਲਰ ਕੱਢਿਆ ਤੇ ਅੱਜ ਸਵੇਰੇ ਹੁਣ ਠੰਡ ਜੀ ਹੋ ਗਈ ਲੱਗਦੀ ਆ, ਪਤਾ ਨਹੀਂ ਤਾਂ ਬੱਦਲਾਂ ਜਿਹੀਆਂ ਕਰਕੇ। ਇੱਕ ਮੱਛਰ ਬਾਹਲਾ ਨਾ, ਕਰਨ ਨੂੰ ਵੀ ਰਾਤ ਬੁਖਾਰ ਹੋ ਗਿਆ ਮੱਛਰ ਕਰਕੇ। ਤੇ ਇੱਧਰ ਮੇਰੇ ਸਾਰੇ ਵੱਡੇ ਭਾਂਡੇ ਇਕੱਠੇ ਕੀਤੇ ਪਏ ਆ, ਪਰਾਤ, ਡੱਬਾ, ਬਾਲਟੀਆਂ ਦੁੱਧ ਵਾਲੀਆਂ। ਮਸ਼ੀਨ 'ਚ ਕੱਪੜੇ ਪਾ ਤੇ ਬਸ ਕੱਢਦੀ ਹਾਂ। ਚਾਹ ਪੀ ਕੇ ਪਹਿਲਾਂ ਹੁਣ ਕੱਪੜੇ ਹੀ ਧੋ ਦਿੰਨੇ ਆ, ਫੇਰ ਕਰਾਂਗੇ ਕੋਈ ਕੰਮ ਹੋਰ। ਫਿਰ ਉਦੋਂ ਬਾਅਦ ਚੋਂ ਜਾਣਾ ਹੁੰਦਾ ਮਿੱਟੀ ਕੱਢਣ, ਤਾਂ ਕਰਕੇ ਸਾਜਰੇ ਸਾਜਰੇ ਕੰਮ ਨਿਬੇੜ ਲਾਂਗੇ।
ਬਾਹਲੀ ਚਾਹ ਪਾ ਗਈ ਰਾਣੀ। ਲਓ ਜੀ, ਹੋਰ ਘੱਟ ਕਰ ਦੇ ਬਾਹਲੀ, ਤੂੰ ਤਾਂ ਉੱਤੋਂ ਤੱਕ ਭਰਤਾ। ਲਓ ਜੀ, ਚਾਹ ਪੀ ਲਈਏ ਆਪਾਂ ਹੁਣ ਤੇ video ਵਲੌਗ ਆਪਾਂ ਸ਼ੁਰੂ ਕਰ ਲਿਆ ਤੇ ਬਣੇ ਰਹੋ video ਦੇ ਨਾਲ। ਦਿੰਦੇ ਰਵਾਂਗੇ ਤੁਹਾਨੂੰ ਪੂਰੇ ਦਿਨ ਦੀ। ਆਪਣੇ ਬਸ ਠੀਕ ਆ, ਠੀਕ ਆ, ਠੀਕ ਆ। ਚਲੋ ਜੀ। ਹਾਂਜੀ, ਆਪਾਂ ਹੋ ਗਏ ਆ ਤਿਆਰ ਤੇ ਹੁਣ ਆਪਾਂ ਜਾਵਾਂਗੇ ਆਪਦੇ ਪੇਕੇ ਪਿੰਡ ਮੇਲਾ ਵੇਖਣ ਤੇ ਤੁਹਾਨੂੰ ਵੀ ਨਾਲ ਲੈ ਕੇ ਚੱਲਾਂਗੇ ਤੇ ਦਿਖਾਵਾਂਗੇ ਤੁਹਾਨੂੰ ਮੇਲੇ ਦੀਆਂ ਰੌਣਕਾਂ। ਵੀਡੀਓ ਦੇ ਨਾਲ ਬਣੇ ਰਹੋ। ਮੈਂ ਨਾ ਕਾਟਨ ਦਾ ਦੁਪੱਟਾ ਲੈ ਲਿਆ, ਗੱਡੀ ਲਾਈ ਅੱਜ ਕੰਮ ਤੇ, ਤੇ ਆਪਾਂ ਜਾਣਾ ਹੈਗਾ ਮੋਟਰਸਾਈਕਲ ਤੇ ਜਾਵਾਂਗੇ। ਕਰਨ, ਕਾਹਦੇ ਤੇ ਜਾਣਾ, ਐਕਟਿਵਾ ਤੇ ਕਿ ਮੋਟਰਸਾਈਕਲ ਤੇ? ਵੱਡੇ ਤੇ? ਮੋਟਰਸਾਈਕਲ ਤੇ ਜਾਵਾਂਗੇ। ਫਿਰ ਨਾ ਉੱਡ ਉੱਡ ਕੇ ਦੁਪੱਟੇ 'ਚ ਵੱਟ ਜੇ ਪੈ ਜਾਂਦੇ। ਮੈਂ ਕਿਹਾ ਚੱਲ ਉੱਥੇ ਜਾ ਕੇ ਫਿਰ ਲੈ ਲੂੰਗੀ ਮੈਂ, ਤਾਂ ਕਰਕੇ ਉਹ ਪ੍ਰੈਸ ਕਰਕੇ। ਚੱਲ ਪਾ ਕੇ ਰਪਾ ਹਰ ਕਰਨਾ ਸਲੀਪਰ। ਕੋਈ ਨਹੀਂ, ਕਰਨ ਚੱਲਿਆ ਨਾਲ, ਅਸੀਂ ਦੋਨੇ ਮਾਂ ਪੁੱਤ ਚੱਲੇ ਆ ਮੇਲਾ ਵੇਖਣ। ਗਵਾ ਨਾ ਹੀ, ਪਾਪਾ ਗਾਲਾਂ ਬਹੁਤ ਦੇਣਗੇ। ਸਾਰੇ ਬਣਾ ਲਈ। ਨਹੀਂ, ਐ ਬ੍ਰੇਕ ਪਾ ਪਾ ਕੇ। ਹੁਣ ਰੁਕ ਜਾ, ਵੇਟ ਕਰ, ਇੱਥੋਂ ਬਾਬੇ ਜਗ੍ਹਾ ਦੀ ਬਣਾ ਦੇਣਾ।
ਆਪਣੇ ਬੱਚੇ ਦਾ ਵਿੱਚ ਆ ਗਿਆ ਬੱਚੇ।
ਔਰ ਤਾਂ ਬਲੌਗ ਬਣ ਲੈਣ।
ਖਾਈਏ ਖਾਣਗਾ ਘਰੇ ਲੈ ਜਾ।
ਆ ਜਾ।
ਚੱਲ ਬਸ ਹੁਣ ਕਿੰਨੀ ਕੁ ਬਣਾਈ ਜਾਣੀ? ਬਣਾ ਲਾ 35-40 ਸਕਿੰਟ ਦੀ। ਦੱਸ ਵੀ ਦਿੰਨੇ ਆ, ਇੱਧਰ ਨੂੰ ਕਰ ਲਾ। ਇਹ ਅੱਜ ਆਪਣੇ ਪਿੰਡ ਦਿਆਂ ਨੇ ਕੱਢੀ ਹੈ ਹਨਾ। ਇੱਥੇ ਸਾਰੇ ਮੱਲੀ ਜਿੰਨੇ ਵੀ ਆ ਆਪਣੇ ਪਿੰਡ ਦੇ ਆ, ਦੁਆਬੇ ਚੋਂ ਆਉਂਦੇ ਆ ਸਾਰੇ, ਉਹ ਇੱਥੇ ਮਿੱਟੀ ਕੱਢਦੇ ਆ। ਆਹ ਜਗ੍ਹਾ ਬਣਾ ਦਿੱਤੀ, ਪਹਿਲਾਂ ਉਹ ਸਾਰੀ ਜਗ੍ਹਾ ਸੀਗੀ ਮਿੱਟੀ ਕੱਢਣ ਵਾਸਤੇ, ਤੇ ਹੁਣ ਇੱਥੇ ਬਾਬੇ ਨੇ ਘਾਹ ਲਾ ਲਿਆ, ਸੋਹਣੀ ਜਗ੍ਹਾ ਬਣਾ ਲਈ ਆ ਤੇ ਇੱਥੇ ਮਿੱਟੀ ਕੱਢਦੇ ਆ। ਸਵੇਰੇ ਜਿੱਦਾਂ ਮੱਸਿਆ ਦੀ ਮਿੱਟੀ ਹੈਗੀ ਆ ਮੱਲੀਆਂ ਦੀ, ਉਹ ਉਧਰ ਵੱਡੀ ਜਗ੍ਹਾ ਜਿੱਥੇ ਮਾੜੀ ਆਪਾਂ ਰਾਤ ਨੂੰ ਜਾਵਾਂਗੇ, ਉੱਥੇ ਨਿਕਲਦੀ ਆ ਤੇ ਉੱਥੇ ਕੱਢਣਗੇ ਮਿੱਟੀ। ਚਲੋ ਜੀ। ਇੱਥੋਂ ਬਣਾ ਬਾਬੇ ਦੀ ਜਗ੍ਹਾ। ਬਣਾ ਲਾ 35 ਕੁ ਸਕਿੰਟ ਦੀ, 52 ਮਿੰਟ ਤੋਂ ਦੁਬਾਰਾ ਤੋਂ ਬਣਾ ਲਾ 35 ਸਕਿੰਟ। ਲਓ ਜੀ, ਆਪਾਂ ਜਾ ਆਏ ਬਾਬੇ ਦੇ। ਇਹ ਬਾਬੇ ਦੀ ਜਗ੍ਹਾ ਜਿੱਥੇ ਆਪਾਂ ਹੁਣ ਜਾ ਕੇ ਆਏ ਆ, ਇਹ ਹੈਗੀ ਛੋਟੀ ਜਗ੍ਹਾ ਬਾਬੇ ਖੂਸਿਆਣੇ ਦੀ। ਤੇ ਇੱਧਰ ਜਾਣੀ ਚੌਦਿਆਂ ਵਾਲੇ ਦਿਨ ਸ਼ਾਮ ਨੂੰ, ਅੱਜ ਹੁਣ ਦੀਵੇ ਲੱਗੇ ਉੱਥੇ। ਗੁਰਕੀਰਤ ਨੇ ਬਣਾਈ ਨਹੀਂ ਹੈ ਨਾ video ਜਿੱਥੇ ਦੀਵੇ ਲੱਗੇ ਸੀ, ਉਹਦੀ ਨਹੀਂ। ਹਾਂ, ਸਾਰਾ ਪਿੰਡ ਵੀ ਜਾਣੀ ਹਰ ਚੌਦੇ ਨੂੰ ਇੱਥੇ ਦੀਵੇ ਲਾ ਕੇ ਆਉਂਦਾ। ਤੇ ਜਿਹੜੀ ਇੱਧਰ ਵੱਡੀ ਜਗ੍ਹਾ ਬਾਬੇ ਸਿੱਧ ਦੀ ਬਣੀ ਵੀ ਹੈ, ਜਿੱਥੇ ਹੁਣ ਆਪਾਂ ਰਾਤ ਨੂੰ ਜਾਵਾਂਗੇ, ਉਹ ਮੈਂ ਅੱਜ ਵਾਲਾ ਕਾਫੀ ਲੰਬੀ ਬਣ ਜਾਣੀ ਹੈ ਫਿਰ video ਜੇ ਤੁਹਾਡੇ ਨਾਲ ਸਾਰੀ ਸ਼ੇਅਰ ਕਰਾਂਗੇ ਗੁਰਬਾਈ ਨਾ। ਤੇ ਅੱਜ ਵੀ ਜਾਣੀ ਇੰਨੀ ਕੁ video ਆਪਾਂ ਪਾਉਂਦੇ ਆ, ਤੇ ਰਾਤ ਨੂੰ video ਜਿਹੜੀ ਉਹ ਕੱਲ ਨੂੰ ਤੁਹਾਨੂੰ ਮਿਲੂਗੀ, ਤੁਹਾਡੇ ਤੱਕ ਕੱਲ ਪਹੁੰਚੂਗੀ। ਤੇ ਹੁਣ ਆਪਾਂ ਘਰੇ ਆ ਗਏ ਸੀਗੇ, ਲਖਵੀਰ ਲੱਗੀ ਆ ਧਾਰ ਚੋਣ, ਮੈਂ ਦਿਖਾਉਣੀ ਆ ਤੁਹਾਨੂੰ। ਗੁਰਬਾਜ ਨਾ ਚੌੜ ਨਹੀਂ ਕਰੀਦੀ ਪੁੱਤ, ਦਿਖਾਉਣੀ ਆ ਕਿ ਧਾਰ ਚੋਣ ਲੱਗੀ ਆ। ਤੇ ਧਾਰ ਚੋ ਕੇ ਤੇ ਚੱਲਾਂਗੇ ਇੱਧਰ ਬਾਬੇ ਦੀ ਵੱਡੀ ਜਗ੍ਹਾ ਤੇ ਮਾੜੀ, ਉੱਥੇ ਜਾਵਾਂਗੇ। ਤੇ ਚਲੋ ਜੀ, ਅੱਜ ਵਾਲੀ video the and ਵੀ ਆਪਾਂ ਇੱਥੇ ਹੀ ਕਰ ਦਿੰਨੇ ਆ ਤੇ ਮਿਲਦੇ ਆ ਕੱਲ ਨਵੀਂ video ਦੇ ਨਾਲ। ਜੇ ਵਲੌਗ ਨੂੰ ਪਹਿਲੀ ਵਾਰ ਦੇਖਦੇ ਹੁੰਨੇ ਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਸਾਡੀ video ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। ਤੇ ਚਲੋ ਜੀ, ਕੱਲ ਮਿਲਦੇ ਆ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ, ਬਾਏ।